ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਕਾਟਨ ਦੇ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹੈਗੇ ਆ। ਸੋ ਜਿਸ ਨੂੰ ਵੀ ਪਸੰਦ ਹੋਏ, ਸੋ ਪਲੀਜ਼ ਉਹੀ ਹੋਲਡ ਕਰਨ। ਔਰ ਆਪਾਂ ਇਹਦੇ ਨਾਲ ਨਾਲ ਆਪਾਂ ਵਿਦ ਪ੍ਰਾਈਜ਼ਸ we mention ਕਰਾਂਗੇ। ਇਹ ਰੂਬੀ ਕਾਟਨ ਦਾ ਸੂਟ ਹੈ ਜੀ। ਜਿਵੇਂ ਕਿ ਬਹੁਤ ਸਾਰੀ ਰਿਕੁਐਸਟ ਸੀਗੀ ਕਿ ਤੁਸੀਂ ਜਿਹੜੇ ਸਮਰ ਵਾਲੇ ਸੂਟ ਆ ਜਿਹੜੇ ਸ਼ੇਅਰ ਕਰੋ, ਸੋ ਆਪਾਂ ਉਸ ਤਰ੍ਹਾਂ ਦੇ ਸੂਟਸ ਤੁਹਾਡੇ ਲਈ ਲੈ ਕੇ ਆਏ ਹਾਂ। ਰੂਬੀ ਕਾਟਨ ਹੈ ਜੀ, ਇਹਨੂੰ ਕੁਛ ਨਹੀਂ ਹੁੰਦਾ, ਨਾ ਕੋਈ ਬੁਰ ਦੀ ਪ੍ਰੋਬਲਮ ਹੈ ਔਰ ਨਾ ਹੀ ਇਹਦੇ ਨੀਚੇ ਜਿਹੜੀ ਲਾਈਨਿੰਗ ਦੀ ਹੈ। ਬਹੁਤ ਹੀ ਸੌਫਟ ਸਟੱਫ ਹੈ ਔਰ ਕਾਟਨ ਦੇ ਵਿੱਚ ਹੈ ਜੀ। ਇਸ ਤਰ੍ਹਾਂ ਦੋਨੋਂ ਸਾਈਡਸ ਤੇ ਵੇਲਸ ਜਾਂਦੀਆਂ ਹੈਗੀਆਂ, ਉੱਪਰ ਫਲਾਰ ਹੈ, ਸਿੰਗਲ ਟਾਂਕੇ ਤੇ ਤੁਸੀਂ ਫਲਾਰਸ ਦੇਖ ਸਕਦੇ ਹੋ। ਸੈਲਫ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ ਔਰ ਬਾਜੂ ਤੇ ਵੀ ਇਹਦੇ ਇਸ ਤਰ੍ਹਾਂ ਦਾ ਵਰਕ ਦਿੱਤਾ ਹੋਇਆ ਜੀ। ਸੋ ਬਹੁਤ ਹੀ ਪਿਆਰਾ ਸੂਟ ਹੈ ਜੀ। ਇਹਦੇ ਫ੍ਰੀ ਆਫ ਲੈਂਥ ਘੇਰਾ ਹੈਗਾ, ਸੋ ਤੁਸੀਂ ਇਹ ਲੈ ਸਕਦੇ ਹੋ। ਇਹ ਅਠਾਈ ਸੌ ਦਾ ਓਨਲੀ ਸੂਟ ਹੈ ਜੀ। ਔਰ ਇਹ ਹੈਗਾ ਜੀ ਲਾਈਨਿੰਗ ਸਟੱਫ ਦੇ ਵਿੱਚ, ਇਹ ਵੀ ਸਮਰ ਲਈ ਹੈ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਇਹ ਘੇਰੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ, ਉੱਪਰ ਫਲਾਰ ਆਉਂਦੇ ਆ, ਇਸ ਤਰ੍ਹਾਂ ਫਲਾਰ ਦਿੱਤੇ ਹੋਏ ਆ, ਇਸ ਤਰ੍ਹਾਂ ਫਲਾਰ ਹੈਗਾ, ਇਸ ਤਰ੍ਹਾਂ ਇਹ ਘੇਰੇ ਦਾ ਆਪਣਾ ਵਰਕ ਹੈ। ਸੋ ਬਾਜੂ ਤੇ ਵੀ ਇਸ ਤਰ੍ਹਾਂ ਦਾ ਵਰਕ ਹੈ। ਸੋ ਇਹ ਵੀ ਓਨਲੀ ਅਠਾਈ ਸੌ ਹੈ ਜੀ। ਕੈਮਰਿਕ ਕਾਟਨ ਜੀ, muslin cotton, sorry muslin cotton ਦੇ ਵਿੱਚ ਇਹ ਵਰਕ ਕੀਤਾ ਹੋਇਆ। ਇਸ ਤਰ੍ਹਾਂ ਬਹੁਤ ਹੀ ਪਿਆਰਾ ਗ੍ਰੀਨਿਸ਼ ਜਿਹਾ ਸ਼ੇਡ ਹੈਗਾ, ਉੱਪਰ ਤੱਕ ਇਹਦੇ ਵਰਕ ਜਾਂਦਾ, ਵਾਈਟ ਵਰਕ ਹੈ। ਸੋ ਬਾਜੂ ਤੇ ਵੀ ਇਹਦੇ ਇਸ ਤਰ੍ਹਾਂ ਦਾ ਵਰਕ ਹੈ ਜੀ। ਸੋ ਤੁਸੀਂ ਟਾਈ ਡਾਈ ਦੁਪੱਟਾ ਕਰਕੇ ਇਹਨੂੰ ਬਹੁਤ ਸੋਹਣਾ ਜਿਹੜਾ ਬਣਾ ਸਕਦੇ ਹੋ। ਸੋ ਅਠਾਈ ਸੌ ਓਨਲੀ ਸੂਟ ਹੈ ਜੀ। ਨੈਕਸਟ ਹੈਗਾ ਜੀ ਔਰੇਂਜ ਸ਼ੇਡ 'ਚ ਔਰ ਲਿਨਨ ਟਾਈਪ ਸਟੱਫ ਹੈ, ਬੜਾ ਫਲੋਈ ਜਿਹਾ ਸਟੱਫ ਹੈ ਇਹ। ਸਾਰੇ ਦੇ ਵਿੱਚ ਬੂਟੀ ਹੈ ਜੀ ਗ੍ਰੀਨ ਕਲਰ ਦੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ। ਨਾਲ ਤੁਸੀਂ ਕੰਟਰਾਸਟ ਹੈ ਜਿਹੜਾ ਦੁਪੱਟਾ ਕਰ ਸਕਦੇ ਹੋ। ਔਰ ਇਹਦੀ ਜਿਹੜੀ ਬਾਜੂ ਹੈਗੀ ਹੈ ਉਹ ਡਿਫਰੈਂਟ ਸਟਾਈਲ ਦੇ ਵਿੱਚ ਹੈ ਜੀ ਇਸ ਤਰ੍ਹਾਂ। ਸੋ ਇਹ ਵੀ ਓਨਲੀ ਅਠਾਈ ਸੌ ਦੇ ਵਿੱਚ ਹੈ ਜੀ। ਇਸ ਤਰ੍ਹਾਂ ਹੀ ਸ਼ਾਈਨ ਵਾਲੀ ਕਾਟਨ ਹੈ ਜੀ ਇਹ। ਇਹ ਸਮਰ ਦੇ ਵਿੱਚ ਇੱਧਰ ਤਾਂ ਨਹੀਂ ਪੈਣੀ, ਆਪਣੇ ਥੋੜ੍ਹਾ ਜਿਹਾ ਅੱਗੇ ਸੀਜ਼ਨ 'ਚ ਪਊਗੀ। ਬਾਹਰ ਇਹ ਬਹੁਤ ਹੀ ਸੋਹਣਾ ਜਿਹੜਾ ਬਾਹਰ ਸਟੱਫ ਇਹਨੂੰ ਪਸੰਦ ਕਰਦੇ ਆ ਸਾਰੇ। ਇਸ ਤਰ੍ਹਾਂ ਇਹਦੇ ਵਰਕ ਹੈ ਜੀ ਘੇਰੇ ਤੇ, ਸਾਰੇ ਦੇ ਵਿੱਚ ਸੈਲਫ ਵਰਕ ਹੋਇਆ ਹੋਇਆ ਔਰ ਉੱਪਰ ਤੱਕ ਸੈਂਟਰ ਪੈਨਲ ਬਣਿਆ ਹੋਇਆ।
ਔਰ ਬਾਜੂ ਤੇ ਵੀ ਇਹਦੇ ਇਸ ਤਰ੍ਹਾਂ ਦਾ ਆਪਾਂ ਬਾਰਡਰ ਦਿੱਤਾ ਹੋਇਆ। ਸੋ ਅਠਾਈ ਸੌ ਓਨਲੀ ਸੂਟ ਹੈ ਜੀ। ਇਹ ਹੈਗਾ ਜੀ ਚੈੱਕ ਵਾਲਾ ਸਟੱਫ ਹੈ ਔਰ ਇਹਦੇ ਤੇ ਵੀ ਆਪਾਂ ਬਹੁਤ ਹੀ ਸੋਹਣਾ ਲੇਸਿਸ ਦਿੱਤੀ ਹੋਈ ਹੈ ਪਹਿਲਾਂ ਤਾਂ, ਫਿਰ ਇਹਦੇ ਘੇਰੇ ਤੇ ਇਹ ਫਲਾਰ ਹੈਗਾ ਜੀ, ਉੱਪਰ ਇਸ ਤਰ੍ਹਾਂ ਬੂਟੀ ਦਿੱਤੀ ਹੋਈ ਹੈ। ਸੋ ਇਹ ਵੀ ਬਹੁਤ ਹੀ ਪਿਆਰਾ ਸੂਟ ਬਣਦਾ, ਇਹ ਵੀ ਅਠਾਈ ਸੌ ਓਨਲੀ ਸੂਟ ਹੈ ਜੀ। ਬਾਜੂ ਤੇ ਵੀ ਇਹਦੇ ਬਹੁਤ ਹੀ ਹੈਵੀ ਵਰਕ ਹੈ, ਤੁਸੀਂ ਬੈਲ ਬਾਜੂ ਇਹਨੂੰ ਬਣਾ ਸਕਦੇ ਹੋ। ਨੈਕਸਟ ਹੈਗਾ ਜੀ ਰੂਬੀ ਕਾਟਨ। ਇਹ ਸਾਰਾ ਜਿਹੜਾ ਸਟੱਫ ਹੋਊਗਾ ਜੀ, ਇਹਨੂੰ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਜਿਵੇਂ ਆਪਾਂ ਉਸ ਤਰ੍ਹਾਂ ਦਾ ਕੋਈ ਚਾਰ ਪੰਜ ਸੌ ਵਾਲਾ ਸਟੱਫ ਨਹੀਂ ਲੈਂਦੇ ਜਿਹੜਾ ਇੱਕ ਦੋ ਵਾਸ਼ ਤੋਂ ਬਾਅਦ ਜਾਂ ਤਾਂ ਉਹ ਖੁੱਲ੍ਹ ਜੇ ਜਾਂਦੇ ਹੈਗੇ ਆ ਸੂਟ, ਜਾਂ ਉਹ ਕਾਟਨ ਆ ਜਿਹੜੀ ਬਾਹਲੀ ਹੀ ਹਲਕੀ ਲੱਗਣ ਲੱਗ ਜਾਂਦੀ ਹੈ। ਸੋ ਇਹ ਆਪਾਂ ਖੁਦ ਵੇਅਰ ਕੀਤੀ ਹੋਈ ਹੈ ਜੀ। ਆਪਾਂ ਉਸ ਤਰ੍ਹਾਂ ਦੇ ਸਟੱਫ 'ਤੇ ਹੀ ਆਪਣੇ ਵਰਕ ਕਰਦੇ ਹਾਂ, ਕਿਉਂਕਿ ਆਪਣਾ ਵਰਕ ਥੋੜ੍ਹਾ ਜਿਹਾ ਹੈਵੀ ਹੁੰਦਾ। ਸੋ ਇਹ ਹੁੰਦਾ ਕਿ ਜੇਕਰ ਸੂਟ ਕਿਸੇ ਨੇ ਬਣਾਇਆ ਤਾਂ ਉਹਦਾ ਕਾਫੀ ਦੇਰ ਸੂਟ ਚੱਲੇ। ਸੋ ਇਹ ਕਾਟਨ ਜਿਵੇਂ ਕੋਈ ਖੁੱਲ੍ਹੀ ਨਹੀਂ ਹੁੰਦੀ, ਰੂਬੀ ਕਾਟਨ ਹੈ ਜੀ। ਇਸ ਤਰ੍ਹਾਂ ਵਰਕ ਹੈ ਜੀ ਔਰ ਇਹ ਅਠਾਈ ਸੌ ਦਾ ਓਨਲੀ ਸੂਟ ਹੈ। ਇਹ ਕਾਟਨ ਦੇ ਵਿੱਚ ਸੀ, ਆਹ ਸ਼ਾਈਨ ਵਾਲੀ ਕਾਟਨ ਦੇ ਵਿੱਚ ਹੈ ਜੀ। ਸੋ ਸ਼ਾਈਨ ਵਾਲੀ ਕਾਟਨ ਦੇ ਵਿੱਚ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ। ਬਹੁਤ ਹੀ ਪਿਆਰਾ ਇਸ ਤਰ੍ਹਾਂ ਘੇਰੇ ਦਾ ਕੰਮ ਹੈਗਾ ਇਹ ਔਰ ਵਿੱਚ ਹੈ ਜਿਹੜਾ ਇਹਦੇ ਸੈਲਫ ਦਾ ਟੱਚ ਦਿੱਤਾ ਹੋਇਆ। ਇਹ ਵੀ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ, ਅਠਾਈ ਸੌ ਓਨਲੀ ਸੂਟ ਹੈ ਜੀ। ਇਹ ਪਸ਼ਮੀਨੇ ਦੇ ਉੱਪਰ ਹੈ ਜੀ, ਕਿਉਂਕਿ ਆਪਣੇ ਕੋਲੇ ਜ਼ਿਆਦਾਤਰ ਕਸਟਮਰ ਬਾਹਰਲਾ ਹੈਗਾ ਜੀ। ਸੋ ਉਹਨਾਂ ਲਈ ਆਪਾਂ ਜਿਵੇਂ ਕੁਛ ਨਾ ਕੁਛ ਫੈਬਰਿਕ ਪਿਆ ਹੁੰਦਾ ਤਾਂ ਆਪਾਂ ਉਸ ਤਰ੍ਹਾਂ ਦਾ ਹੁੰਦਾ। ਇਹ ਪਸ਼ਮੀਨਾ ਹੈ ਜੀ, ਬਹੁਤ ਹੀ ਸਿੰਗਲ ਥਰੈਡ ਦਾ ਕੰਮ ਹੋਇਆ ਹੋਇਆ। ਅਗਰ ਤੁਸੀਂ ਆਪਣੀ ਮੰਮੀਆਂ ਲਈ ਲੈਣਾ ਚਾਹੁੰਦੇ ਹੋ, ਮਦਰਸ ਲਈ, ਤਾਂ ਤੁਸੀਂ ਉਹਨਾਂ ਨੂੰ ਲੈ ਸਕਦੇ ਹੋ। ਪਸ਼ਮੀਨੇ ਦੇ ਉੱਪਰ ਇਸ ਤਰ੍ਹਾਂ ਵਰਕ ਹੈ ਜੀ ਔਰ ਬਾਜੂ ਦਾ ਵਰਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਸ ਤਰ੍ਹਾਂ ਬਾਜੂ ਦੇ ਉੱਤੇ ਬਹੁਤ ਹੀ ਸੋਬਰ ਕਲਰ ਲਾ ਕੇ, ਕਿਉਂਕਿ ਇਹ ਸੋਬਰ ਜਿਹਾ ਸ਼ੇਡ ਸੀਗਾ। ਸੋ ਅਠਾਈ ਸੌ ਓਨਲੀ ਸੂਟ ਹੈ ਜੀ। ਇਹ ਵੀ ਪਸ਼ਮੀਨੇ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰਾ ਗ੍ਰੀਨਿਸ਼ ਸ਼ੇਡ ਹੈਗਾ। ਇਸ ਤਰ੍ਹਾਂ ਘੇਰੇ ਦੀ ਸਿੰਗਲ ਟਾਂਕੇ ਦੀ ਐਮਬ੍ਰੋਇਡਰੀ ਹੈ, ਉੱਪਰ ਤੱਕ ਇਹਦੇ ਵਰਕ ਹੈਗਾ ਜੀ ਔਰ ਬਾਜੂ ਤੇ ਵੀ ਇਸ ਤਰ੍ਹਾਂ ਦਾ ਹੈਵੀ ਐਮਬ੍ਰੋਇਡਰੀ ਹੈ। ਸੋ ਅਠਾਈ ਸੌ ਓਨਲੀ ਸੂਟ ਹੈ ਜੀ। ਇਹ ਹੈਗਾ ਜੀ ਲੀਲਨ ਕਾਟਨ ਦਾ ਬੜਾ ਹੀ ਸੋਹਣਾ ਘੇਰਾ ਬਣਿਆ ਹੋਇਆ। ਇਹ ਤੁਸੀਂ ਇੱਧਰ ਵੀ ਜੇ ਕੋਈ ਲਾਉਣ ਲੈਣਾ ਚਾਹੁੰਦਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਕਿਉਂਕਿ ਘੇਰਾ ਇਸ ਤਰ੍ਹਾਂ ਸੈਲਫ ਦਾ ਬਣਿਆ ਹੋਇਆ, ਉੱਪਰ ਇਸ ਤਰ੍ਹਾਂ ਫਲਾਰ ਹੈਗਾ। ਇਹ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਸੀਗਾ ਜੀ, ਜਿਹੜਾ ਕਿ ਮੈਨੂੰ ਪਰਸਨਲੀ ਬਹੁਤ ਪਸੰਦ ਸੀ। ਇਸ ਤਰ੍ਹਾਂ ਲੱਗਦਾ ਜਿਵੇਂ ਪੇਂਟ ਕੀਤਾ ਹੁੰਦਾ। ਸੋ ਵਧੀਆ ਵਾਲੀ ਕਾਟਨ ਤੇ ਬਣਿਆ ਹੋਇਆ ਜੀ, ਖਾ ਲੀਲਨ ਕਾਟਨ ਹੈ।
ਇਸ ਤਰ੍ਹਾਂ ਬਾਜੂ ਦਾ ਡਿਜ਼ਾਈਨ ਹੈ ਜੀ। ਅਠਾਈ ਸੌ ਓਨਲੀ ਸੂਟ ਹੈ ਜੀ। ਇਹ ਕੈਮਰਿਕ ਕਾਟਨ ਹੈ ਜੀ। ਇਸ ਤਰ੍ਹਾਂ ਘੇਰਾ ਬਣਿਆ ਹੋਇਆ ਜੀ, ਕੈਮਰਿਕ ਕਾਟਨ ਹੈ, ਪਰਪਲ ਸ਼ੇਡ ਹੈ ਔਰ ਇਸ ਤਰ੍ਹਾਂ ਬਾਜੂ ਬਣੇ ਹੋਏ ਆ, ਬਹੁਤ ਹੀ ਪਿਆਰਾ। ਇਹ ਵੀ ਅਠਾਈ ਸੌ ਓਨਲੀ ਸੂਟ ਹੈ ਜੀ। ਇਹ ਸ਼ਾਈਨ ਵਾਲੀ ਕਾਟਨ ਹੈ ਜੀ। ਉੱਪਰ ਵਾਈਟ ਕਲਰ ਨਾਲ ਆਪਾਂ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਗਲੇ ਦੀ ਡਿਜ਼ਾਈਨਿੰਗ ਹੈ ਔਰ ਇਸ ਤਰ੍ਹਾਂ ਬਾਜੂ ਬਣੇ ਹੋਏ ਆ। ਸੋ ਇਹਦੇ ਨਾਲ ਵੀ ਤੁਸੀਂ ਟਾਈ ਡਾਈ ਦੁਪੱਟਾ ਕਰਕੇ, ਸ਼ਾਈਨ ਵਾਲੀ ਕਾਟਨ ਹੈ ਜੀ, ਬਹੁਤ ਹੀ ਵਧੀਆ। ਜੇ ਅਗਰ ਤੁਸੀਂ ਬਾਹਰੋਂ ਵੀਡੀਓ ਦੇਖਦੇ ਹੋ ਤਾਂ ਬਾਹਰ ਲਈ ਬਹੁਤ ਹੀ ਸੂਟੇਬਲ ਸਟੱਫ ਹੈ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਜੀ ਇਹ। ਇਹ ਨਾਲ ਦੇ ਆਪਣੇ ਕੋਲੇ ਦੋ ਸੂਟ ਹੈਗੇ ਆ। ਇਹ ਅਠਾਈ ਸੌ ਓਨਲੀ ਸੂਟ ਹੈ ਜੀ। ਔਰ ਉਸ ਤੋਂ ਬਾਅਦ ਜੀ ਜਿਵੇਂ ਆਪਾਂ ਕਰੀਮ ਦੇ ਵਿੱਚ ਬੋਟਮਸ ਬਣਾਉਂਦੇ ਆ ਤਾਂ ਸੋ ਆਪਣੀ ਇਹ ਰਿਕੁਆਇਰਮੈਂਟ ਹੁੰਦੀ ਹੈ ਕਿ ਆਪਾਂ ਸਾਰਿਆਂ ਨੂੰ ਇਹ ਹੁੰਦਾ ਕਿ ਲਾਈਨਿੰਗ ਨਾ ਲੱਗੇ, ਕਿਉਂਕਿ ਜਿਵੇਂ ਕੈਮਰਿਕ ਦੇ ਸਟੱਫ ਹੁੰਦੇ ਆ ਆਪਣੇ ਕੋਲੇ ਸ਼ਰਟਸ ਦੇ, ਸੋ ਉਹਨਾਂ ਨਾਲ ਆਪਾਂ ਬੋਟਮ ਬਣਾਉਣੀ ਹੈਗੀ ਆ ਤੇ ਕਰੀਮ ਦੇ ਵਿੱਚ ਆਮ ਤੌਰ 'ਤੇ ਜਿਹੜਾ ਵਿੱਚ ਦੀ ਸੀ ਥਰੂ ਹੁੰਦਾ ਹੈਗਾ। ਇਹ ਬਿਲਕੁਲ ਵੀ ਸੀ ਥਰੂ ਨਹੀਂ ਹੈਗਾ ਜੀ, ਇਹ ਥੋੜ੍ਹਾ ਜਿਹਾ ਲਾਈਨਿੰਗ ਵਾਲਾ ਸਟੱਫ ਹੈ। ਸੋ ਆਪਾਂ ਤੁਹਾਡੇ ਲਈ ਉਸ ਤਰ੍ਹਾਂ ਦਾ ਹੀ ਸਟੱਫ ਲੈ ਕੇ ਆਏ ਹਾਂ ਕਿ ਤੁਸੀਂ ਵਿਦਆਊਟ ਲਾਈਨਿੰਗ ਇਹਨਾਂ ਨੂੰ ਬਣਾ ਸਕੋ। ਕਰੀਮ ਬਾਟਮ ਦੇ ਵਿੱਚ ਇੱਕ ਇਹ ਡਿਜ਼ਾਈਨ ਹੈ ਜੀ, ਡਿਜ਼ਾਈਨ ਅਲੱਗ-ਅਲੱਗ ਹੈ। ਆਪਾਂ ਕਾਫੀ ਸਾਰੀਆਂ ਬੋਟਮਾਂ, ਜਿਵੇਂ ਕਿ ਸਾਰਿਆਂ ਨੂੰ ਬਹੁਤ ਸਾਰੀ ਸ਼ਿਕਾਇਤ ਸੀ ਕਿ ਸਾਨੂੰ ਬੋਟਮ ਚਾਹੀਦੀ ਹੈ, ਸੋ ਆਪਾਂ ਬਹੁਤ ਸਾਰੀਆਂ ਬੋਟਮਾਂ ਬਣਾਈਆਂ ਜੀ। ਤੇਈ ਸੌ ਦੀ ਓਨਲੀ ਬਾਟਮ ਹੈ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ ਔਰ ਇਹ ਤੁਸੀਂ ਡਿਜ਼ਾਈਨ ਆ ਜਿਹੜਾ ਬਹੁਤ ਹੀ ਪਿਆਰਾ ਸਾਡਾ ਕੱਟ ਵਰਕ ਵਾਲਾ, ਇਹ ਵੀ ਬਿਲਕੁਲ ਸੀ ਥਰੂ ਨਹੀਂ ਹੈਗਾ, ਆਫ ਵਾਈਟ। ਅਗਰ ਤੁਸੀਂ ਇਕੱਲੀ ਬਾਟਮ ਲੈਣਾ ਚਾਹੁੰਦੇ ਹੋ, ਬਾਟਮ ਵੀ ਲੈ ਸਕਦੇ ਹੋ, ਕਿਉਂਕਿ ਅਸੀਂ ਬਹੁਤ ਸਾਰੀਆਂ ਬਾਟਮਸ ਆ ਜਿਹੜੀਆਂ ਰੈਡੀ ਕੀਤੀਆਂ। ਸੋ ਇੰਨਾ ਕੱਟ ਵਰਕ ਕਰਦੇ ਹਾਂ, ਸੋ ਉਹ ਬਿਲਕੁਲ ਸਹੀ ਹੈ ਜੀ, ਕਿਉਂਕਿ ਜਦੋਂ ਆਪਾਂ ਵਾਰੀ ਵਾਰੀ ਵਾਸ਼ ਕਰਦੇ ਹੈਗੇ ਹਾਂ ਸੋ ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਸੋ ਇਹ ਤੁਸੀਂ ਜਿਹੜਾ ਕਿਸੇ ਮਰਜ਼ੀ ਜਿਹੜਾ ਸ਼ਰਟ ਨਾਲ ਤੁਸੀਂ ਬਣਾ ਸਕਦੇ ਹੋ। ਸਾਰਿਆਂ ਦੀ ਰੇਂਜ ਹੈਗੀ ਹੈ ਜਿਹੜੀ ਸੇਮ ਹੀ ਹੈ ਜੀ ਬੋਟਮਸ ਦੀ। ਸੋ ਇਹ ਥੋੜ੍ਹਾ ਸਕਿਨ ਕਲਰ 'ਚ ਆ ਜਾਂਦਾ ਜੀ, ਇਹ ਵੀ ਪਿਓਰ ਕਾਟਨ 'ਚ ਹੈ। ਜਿਵੇਂ ਜਿਵੇਂ ਇਹਨੂੰ ਤੁਸੀਂ ਵਾਸ਼ ਕਰੋਗੇ ਉਵੇਂ ਉਵੇਂ ਇਹ ਗਾਫ ਹੋਏਗਾ। ਸੋ ਇਸ ਤਰ੍ਹਾਂ ਇਹ ਲੱਗਿਆ ਹੋਇਆ। ਸੋ ਸਾਰਿਆਂ ਦੀ ਰੇਂਜ ਤੇਈ ਸੌ ਹੈ ਜੀ। ਇਹਨਾਂ ਦੇ ਨਾਲ ਆਪਾਂ ਤੁਹਾਨੂੰ ਸ਼ਰਟਸ ਦਿਖਾਉਣੇ ਆ ਕਿ ਕਿਸ ਤਰ੍ਹਾਂ ਦੀ ਤੁਸੀਂ ਇਹ ਸ਼ਰਟਸ ਵੀ ਬਾਈ ਕਰ ਸਕਦੇ ਹੋ ਆਪਣੇ ਤੋਂ। ਬਹੁਤ ਹੀ ਪਿਆਰਾ ਜਿਵੇਂ ਇਹ ਇਸ ਤਰ੍ਹਾਂ ਕਰੀਮ ਦੇ ਨਾਲ ਇਸ ਤਰ੍ਹਾਂ ਦਾ ਸ਼ਰਟ ਹੈ ਜੀ। ਇਹ ਕਾਟਨ ਦੇ ਵਿੱਚ ਹੈ, ਇੰਨਾ ਕਿ ਵਧੀਆ ਕੱਪੜਾ ਜੀ, ਚਿਸਟਾ ਬ੍ਰਾਂਡ ਦਾ ਹੈਗਾ। ਸੋ ਬਹੁਤ ਹੀ ਪਿਓਰ ਜਿਹੜੀ ਕਾਟਨ ਹੈ, ਬਿਲਕੁਲ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਿਲਕੁਲ ਵੀ ਇੰਨੀ ਕੂਲ ਸਟੱਫ ਹੈ ਇਹ ਕਿ ਤੁਸੀਂ ਪਾਓਗੇ ਤੁਹਾਨੂੰ ਗਰਮੀ ਵੀ ਬਿਲਕੁਲ ਨਹੀਂ ਲੱਗੂਗੀ। ਸੋ ਮੈਨੂੰ ਪਰਸਨਲੀ ਇਸ ਤਰ੍ਹਾਂ ਦੇ ਸਟੱਫ ਕਾਫੀ ਪਸੰਦ ਹੈ ਔਰ ਆਪਾਂ ਇਹਦੇ ਨਾਲ ਦੇ ਕਾਫੀ ਲੈ ਕੇ ਆਏ ਹਾਂ। ਜਿਵੇਂ ਆਪਣੇ ਕੋਲੇ ਦੋ ਸ਼ਰਟਸ ਹੀ ਹੈਗੀਆਂ ਜੀ। ਇਹਨਾਂ ਸਾਰੀਆਂ ਸ਼ਰਟਸ ਦੀ ਜਿਹੜੀ ਪ੍ਰਾਈਸ ਹੈਗੀ ਹੈ ਜੀ, ਉਹ I think ਚੌਦਾਂ ਸੌ ਹੈ ਜੀ। ਓਨਲੀ ਸ਼ਰਟ ਪੀਸ ਹੈ ਜੀ, ਕਿਉਂਕਿ ਇਹ ਬਹੁਤ ਹੀ ਵਧੀਆ ਜਿਹੜਾ ਸਟੱਫ ਹੈ ਜੀ। ਸੋ ਇਹ ਵੀ ਜਿਹੜਾ ਸਟੱਫ ਹੈਗਾ ਜੀ, ਇਹ ਵੀ ਵਿਦਆਊਟ ਲਾਈਨਿੰਗ ਬਣੇਗਾ। ਬਹੁਤ ਹੀ, ਅਗਰ ਤੁਸੀਂ ਮੇਰੇ ਤੋਂ ਸਟੱਫ ਲਿਆ ਹੋਇਆ ਤਾਂ ਤੁਹਾਨੂੰ ਪਤਾ ਹੈ ਜੀ, ਇਸ ਤਰ੍ਹਾਂ ਤੁਸੀਂ ਕਰੀਮ ਬਾਟਮ ਨਾਲ ਜਿਵੇਂ ਗ੍ਰੀਨ ਸ਼ੇਡ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਹੈਗਾ ਡਿਜ਼ਾਈਨ, ਤੁਸੀਂ ਬਾਟਮ ਦਾ ਕੋਈ ਵੀ ਕਰ ਸਕਦੇ ਹੋ। ਸਟੱਫ ਇਹ ਬਹੁਤ ਹੀ ਸਮੂਥ ਹੈ ਜੀ। ਔਰ ਕਰੀਮ ਦੇ ਨਾਲ ਆਪਣੇ ਕੋਲੇ ਹੋਰ ਵੀ ਕਾਫੀ ਹੈ। ਇਸ ਤਰ੍ਹਾਂ ਜੀ ਇਹ ਵੀ ਕਰੀਮ ਦੇ ਨਾਲ ਤੁਸੀਂ ਵੀਅਰ ਕਰ ਸਕਦੇ ਹੋ, ਸੇਮ ਪ੍ਰਾਈਸ ਦਾ ਜਿਹੜਾ ਬਾਟਮ ਹੋਊਗੀ ਜੀ। ਇਹ ਆਪਣੇ ਜਿਹੜੇ ਸਟੱਫ ਹੈਗੇ ਆ, ਇਹ ਆਪਾਂ ਖੁਦ ਜਿਹੜੇ ਡਿਜ਼ਾਈਨ ਕਰਾਏ ਆ, ਬਹੁਤ ਹੀ ਸੁਪੀਰੀਅਰ ਕਾਟਨ ਤੇ ਜੀ। ਚੌਦਾਂ ਸੌ ਦੀ ਓਨਲੀ ਸ਼ਰਟ ਹੈ। ਸੋ ਇਹਦੇ ਨਾਲ ਅਗਰ ਤੁਸੀਂ ਇਹ ਬਾਟਮ, ਇਹ ਵੀ ਸ਼ਰਟਸ ਪੀਸ ਹੈਗੇ ਆ ਜੀ ਆਪਣੇ ਕੋਲੇ। ਔਰ ਇਹ ਵੀ ਤੁਸੀਂ ਦੇਖੋ ਕਰੀਮ ਨਾਲ ਕਿੰਨਾ ਜਾ ਰਿਹਾ ਔਰ ਕਿੰਨੀ ਪਿਆਰੀ ਪ੍ਰਿੰਟਿੰਗ ਆ। ਆਪਾਂ ਬਹੁਤ ਹੀ ਮੈਂ ਸਿਲੈਕਟਡ ਪੀਸ ਆ ਜਿਹੜੇ ਤੁਹਾਨੂੰ ਦਿਖਾਉਣੀ ਆ ਜੀ। ਬਹੁਤ ਸਾਰੇ ਡਿਜ਼ਾਈਨਿੰਗ ਆ, ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਆਸ-ਪਾਸ ਹੁੰਦੇ, ਸਾਰਿਆਂ ਕੋਲ ਹੀ ਹੁੰਦਾ। ਸੋ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਜੇ ਕੰਮ ਕਰ ਰਹੇ ਹਾਂ ਤਾਂ ਕੁਛ ਡਿਫਰੈਂਟ ਦਈਏ ਸਾਰਿਆਂ ਨੂੰ। ਸੋ ਇਸ ਤਰ੍ਹਾਂ ਬਾਟਮ ਦੇ ਨਾਲ ਤੁਸੀਂ ਇਹ ਪੀਸ ਆ ਜਿਹੜਾ ਲੈ ਸਕਦੇ ਹੋ। ਨੈਕਸਟ ਹੈਗਾ ਜੀ, ਕਲਰਫੁਲ 'ਚ ਜਾਣਾ ਚਾਹੁੰਦੇ ਹੋ ਤੁਸੀਂ ਥੋੜ੍ਹਾ ਜਿਹਾ ਵੀ, ਤਾਂ ਇਹ ਵੀ ਸਟੱਫ ਆ ਜਿਹੜਾ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਕਲਰਫੁਲ ਸ਼ਰਟ ਬਣਾ ਸਕਦੇ ਹੋ। ਔਰ ਇੱਕ ਸੂਟ ਹੈ ਜੀ ਇਹ ਆਪਣੇ ਕੋਲੇ ਕੈਮਰਿਕ ਕਾਟਨ ਦੇ ਵਿੱਚ, ਮੰਗਵਾਏ ਆਪਾਂ ਕਾਫੀ ਸੀ, ਪਰ ਆਪਣੇ ਕੋਲੇ ਹਜੇ ਥੋੜ੍ਹੇ ਪਹੁੰਚੇ ਹੈਗੇ, ਇਹਦੇ ਰੇਂਜ ਥੋੜ੍ਹੀ ਜ਼ਿਆਦਾ ਹੈਗੀ ਹੈ। ਸੋ ਆਪਾਂ ਤੁਹਾਨੂੰ ਦਿਖਾਉਣੇ ਆ, ਕਿਉਂਕਿ ਅਗਰ ਤੁਸੀਂ ਥੋੜ੍ਹਾ ਮਹਿੰਗਾ ਸਟੱਫ ਪਾਉਂਦੇ ਹੋ ਜੀ, ਉਹਦੀ ਪ੍ਰਿੰਟਿੰਗ ਬਹੁਤ ਹੀ ਡਿਫਰੈਂਟ ਹੁੰਦੀ ਹੈ। ਸੋ ਇਹ ਸਾਰਿਆਂ ਨੂੰ, ਜਿਵੇਂ ਕਿ ਆਪਾਂ ਬਲੈਕ ਸੂਟ ਵੇਅਰ ਕੀਤੇ ਦੀ ਤੁਹਾਡੇ ਨਾਲ ਰੀਲਸ ਸ਼ੇਅਰ ਕੀਤੀ ਸੀ, ਸੋ ਉਹਦੇ ਉਹਦੀ ਬਹੁਤ ਸਾਰੇ ਆਪਣੇ ਕੋਲੇ ਇਨਕੁਆਇਰੀਜ਼ ਸੀਗੀਆਂ ਔਰ ਬਹੁਤ ਹੀ ਜ਼ਿਆਦਾ ਸੂਟ ਉਹਦੇ ਨਾਲ ਦੇ ਬਣ ਰਹੇ ਆ। ਉਹ ਆਪਣੇ ਕੋਲ ਕਾਫੀ ਪੀਸ ਹੈ ਜੀ। ਸੋ ਉਹਦੇ ਰਿਲੇਟਡ ਹੀ ਜਿਵੇਂ ਇਹ ਕੈਮਰਿਕ ਕਾਟਨ 'ਚ ਹੈ ਜੀ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ ਔਰ ਬਹੁਤ ਹੀ ਜਿਹੜਾ ਸਕਿਨ ਫਰੈਂਡਲੀ ਸਟੱਫ ਹੈ ਜੀ ਇਹ। ਸੋ ਤੁਸੀਂ ਜਿਵੇਂ ਇਹਨੂੰ ਵੀਅਰ ਕਰੋਗੇ, ਇਹ ਬਹੁਤ ਹੀ ਸੌਫਟ ਤੇ ਕਲਾਸੀ ਪੀਸ ਹੈ ਜੀ। ਇਸ ਤਰ੍ਹਾਂ ਇਹਦੀ ਸ਼ਰਟ ਦੀ ਡਿਜ਼ਾਈਨਿੰਗ ਹੈ। ਡਿਜ਼ਾਈਨਿੰਗ ਤੋਂ ਐਕਚੁਅਲੀ ਜਿਨ੍ਹਾਂ ਨੇ ਸੂਟ ਪਾਏ ਹੁੰਦੇ ਆ, ਉਹਨਾਂ ਨੂੰ ਪਤਾ ਚੱਲ ਜਾਂਦਾ। ਇਸ ਤਰ੍ਹਾਂ ਇਹਦੀ ਬਾਟਮ ਹੈ ਜੀ। ਇਹ ਅਠਾਈ ਸੌ ਦਾ ਓਨਲੀ ਸੂਟ ਹੈ ਜੀ। ਆਪਣੇ ਕੋਲੇ ਦੋ ਸੂਟ ਹੈ, ਜਿਹਨੇ ਵੀ ਇਹ ਲੈਣੇ ਆ, ਬਾਟਮ ਤੇ ਥੋੜ੍ਹਾ ਥੋੜ੍ਹਾ ਵਰਕ ਕਰਵਾਓ ਜੀ, ਡਿਜ਼ਾਈਨਿੰਗ ਕਰਵਾਓ ਔਰ ਇਹ ਸੂਟ ਤੁਸੀਂ ਵੀਅਰ ਕਰੋਗੇ, ਬਹੁਤ ਸਾਰੇ ਜਿਵੇਂ ਤੁਹਾਡੇ ਜਿਹੜਾ ਮਹਿੰਗੇ ਸੂਟਾਂ ਨਾਲੋਂ ਵੀ ਬਹੁਤ ਹੀ ਅੱਛਾ ਲੱਗਦਾ ਹੈਗਾ। ਸੋ ਜਿਵੇਂ ਕਿ ਸਮਰਸ ਦੇ ਲਈ ਕਾਫੀ ਸਾਰਾ ਆਪਣੇ ਕੋਲੇ ਕੁਐਸਚਨ ਹੁੰਦੇ ਆ ਇਸ ਸਮਰਸ ਲਈ। ਸੋ ਆਪਾਂ ਜਿਹੜੇ ਆਮ ਪੀਸ ਨਹੀਂ ਪਾਉਂਦੇ ਜੀ, ਕੁਛ ਕੁ ਆਪਣੇ ਕੋਲੇ ਦੁਪੱਟਾ ਸੂਟ ਆਏ ਆ। ਸੋ ਅਗਰ ਤੁਹਾਨੂੰ ਚੰਗੇ ਲੱਗੇ ਤਾਂ ਤੁਸੀਂ ਮੈਨੂੰ ਨੋਟ ਕਰਵਾ ਦਿਓ। ਆਪਾਂ ਇਹ ਜਿਹੜੇ ਸਾਰੇ ਹੈਗੇ ਆ, ਇਹ ਆਪਣੇ ਕੋਲੇ ਅਵੇਲੇਬਲ ਹੈ ਜੀ। ਇਹਦੇ ਨਾਲ ਦੇ ਕਾਫੀ ਸੂਟ ਹੈਗੇ ਆ, ਜਿਵੇਂ ਇਹ ਵੀ ਜਿਹੜੇ ਮਲ ਕਾਟਨ ਦੇ ਦੁਪੱਟਾ ਸੂਟ ਹੈ ਜੀ ਪਾਕਿਸਤਾਨੀ। ਸੋ ਜਿਵੇਂ ਇਹ ਸ਼ਰਟ ਹੋਊਗੀ ਜੀ, ਬਹੁਤ ਹੀ ਪਿਆਰੀ ਇਹਦੀ ਕਾਟਨ ਹੈ। ਮੈਂ ਇੱਕ ਸੂਟ ਦੀ ਤੁਹਾਨੂੰ ਦਿਖਾਉਣੀ ਹੈ। ਸੋ ਸਾਰੇ ਇਹਦੇ ਵਿੱਚ ਹੈ ਜੀ, ਇਹ ਕੋਈ ਉਹ ਬੰਦ ਪੀਸ ਨਹੀਂ ਹੈਗੇ ਕਿ ਇਹ ਸ਼ਰਟ ਪੀਸ ਹੋਣਗੇ ਇਸ ਤਰ੍ਹਾਂ। ਜਿਵੇਂ ਇਹ ਕੋਟ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੌਫਟ। ਇਹ ਇਹਦੇ ਨਾਲ ਬਾਟਮ ਹੋਊਗੀ ਜੀ ਔਰ ਦੁਪੱਟਾ ਆਪਾਂ ਇੱਕ ਤੁਹਾਨੂੰ ਖੋਲ ਕੇ ਦਿਖਾਉਣੇ ਆ। ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਹੋਊਗਾ ਜੀ ਇਹ। ਇਹ ਸਾਢੇ ਸੋਲਾਂ ਸੌ ਦਾ ਸੂਟ ਦੁਪੱਟਾ ਜੀ। ਇਹਦੇ ਵਿੱਚ ਤੁਸੀਂ ਇਸ ਜੇ ਪ੍ਰਿੰਟਿੰਗ ਦੇ ਵਿੱਚ ਆਪਾਂ ਚਾਰ ਪੰਜ ਆਪਣੇ ਕੋਲੇ ਹੈਗੇ ਆ, ਤਾਂ ਇਹਦੇ ਵਿੱਚ ਤੁਸੀਂ ਜੋ ਵੀ ਚਾਹੋ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਦੁਪੱਟਾ ਸੂਟ ਹੈ। ਇਸ ਤਰ੍ਹਾਂ ਨਹੀਂ ਹੋਊਗਾ, ਕਿਉਂਕਿ ਇਹਦੇ ਵਿੱਚ ਮੈਨੂੰ ਪਤਾ ਥਾਊਸੈਂਡ ਟਵੈਲਵ ਹੰਡਰਡ ਤੋਂ ਸਟਾਰਟ ਹੋ ਜਾਂਦੇ ਆ। ਸੋ ਇਹ ਥੋੜ੍ਹੀ ਡਿਫਰੈਂਟ ਆ, ਕਿਉਂਕਿ ਆਪਾਂ ਥੋੜ੍ਹਾ ਜਿਹਾ ਵਧੀਆ ਸਟੱਫ ਹੀ ਸਾਰਿਆਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਹੈਗਾ ਜੀ ਸੋਲਾਂ ਫਿਫਟੀ ਦਾ ਇਹ ਸੂਟ ਹੈ। ਇਹਦੇ ਵਿੱਚ ਆਪਣੇ ਕੋਲੇ ਜਿਹੜੇ ਪੀਸ ਹੈਗੇ ਆ, ਇਸ ਤਰ੍ਹਾਂ ਇਹ ਸ਼ਰਟ ਹੈ ਜੀ, ਇਹ ਬਾਟਮ ਹੈ ਔਰ ਇਹ ਦੁਪੱਟਾ ਪੀਸ ਹੈ ਜੀ। ਬਹੁਤ ਹੀ ਪਿਆਰੀ ਕਾਟਨ ਹੈ। ਇਹ ਹੈਗਾ ਜੀ ਪੈਰੇਟ ਕਲਰ ਦੇ ਵਿੱਚ ਸ਼ਰਟ ਹੈ ਜੀ, ਬਹੁਤ ਹੀ ਪਿਆਰਾ ਇਹ ਇਸ ਤਰ੍ਹਾਂ, ਔਰ ਇਹਦਾ ਦੁਪੱਟਾ ਵੀ ਤੁਸੀਂ ਦੇਖੋਗੇ ਬਹੁਤ ਹੀ ਪਿਆਰਾ ਹੈਗਾ। ਇਸ ਤਰ੍ਹਾਂ ਖੁੱਲਾ ਡੁੱਲਾ ਦੁਪੱਟਾ ਹੈ ਜੀ। ਇਹ ਹੈਗਾ ਥੋੜਾ ਗ੍ਰੇ ਕਲਰ 'ਚ ਇਸ ਤਰ੍ਹਾਂ ਜੀ ਦੁਪੱਟਾ ਹੈਗਾ ਆ, ਸੌਰੀ ਸ਼ਰਟ ਹੈਗੀ ਹੈ, ਬਾਟਮ ਹੈਗੀ ਹੈ ਔਰ ਇਹਦਾ ਦੁਪੱਟਾ ਵੀ ਬਹੁਤ ਹੀ ਪਿਆਰਾ ਜੀ।
ਇਸ ਤਰ੍ਹਾਂ ਪ੍ਰਿੰਟਿੰਗ ਹੋਈ ਹੋਈ ਹੈ। ਔਰ ਨੈਕਸਟ ਜਿਵੇਂ ਆਪਾਂ ਫਰਸਟ ਸੂਟ ਤੁਹਾਨੂੰ ਦਿਖਾਇਆ ਸੀ, ਉਹਦੇ ਵਿੱਚ ਇਹ ਕਲਰ ਹੈ ਜੀ। ਸ਼ਰਟ ਹੋਊਗਾ, ਇਹ ਬਾਟਮ ਹੋਊਗੀ ਔਰ ਇਹਦੇ ਨਾਲ ਦੁਪੱਟਾ ਹੈ ਜੀ। ਸੋ ਇਹ ਆਪਣੇ ਕੋਲੇ ਕਾਫੀ ਸਟਾਕ ਆਇਆ ਹੈਗਾ ਜੀ ਸੇਮ ਦੇ ਵਿੱਚ, ਤੁਸੀਂ ਇਹਨੂੰ ਲੈ ਸਕਦੇ ਹੋ ਓਨਲੀ ਛੇ ਸੌ ਪੰਜਾਹ, ਸੋਲਾਂ ਸੌ ਪੰਜਾਹ ਦੇ ਵਿੱਚ, ਸੋਲਾਂ ਸੌ ਪੰਜਾਹ ਦੇ ਵਿੱਚ ਇਹ ਸੂਟ ਹੈ ਜਿਹੜਾ ਆਪਾਂ ਤੁਹਾਨੂੰ ਮਿਲ ਜੇਗਾ। ਸੋ ਅਗਰ ਤੁਸੀਂ ਕੋਰੀਅਰ ਇੱਕ ਸੂਟ ਕਰਦੇ ਹੋ ਤਾਂ ਸੌ ਹੈ ਜੀ, ਅਗਰ ਦੋ ਤਿੰਨ ਸੂਟ ਹੈ ਤਾਂ ਇੱਕ ਸੌ ਪੰਦਰਾਂ, ਪੰਜਾਹ ਜਾਂ ਦੋ ਸੌ ਹੋ ਜਾਂਦਾ। ਸੋ ਤੁਸੀਂ ਆਪਣੇ ਸੂਟ ਦੇ ਅਕੋਰਡਿੰਗ ਜੇ ਆਪਾਂ ਪ੍ਰਾਈਸ ਦੱਸ ਵੀ ਦਿੰਦੇ ਹਾਂ ਜੋ ਤੁਸੀਂ ਪਾਉਣੇ ਆ। ਸੋ ਪਲੀਜ਼ ਕੋਰੀਅਰ ਦਾ ਜ਼ਰੂਰ ਨਾਲ ਆਪਣੀ ਪੇਮੈਂਟ ਕਰਿਆ ਕਰੋ। ਸੋ ਜੀ ਉਮੀਦ ਹੈ ਤੁਹਾਨੂੰ ਸੂਟ ਪਸੰਦ ਆਏ ਹੋਣਗੇ ਔਰ ਇਸ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਸਮਰ ਕਲੈਕਸ਼ਨ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਵਿੱਚ ਐਮ Be Stylish ਤੇ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.